ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਅਤੇ ਅਮਰੀਕਾ ਵਿਚਕਾਰ ਲੰਮੇ ਸਮੇਂ ਤੋਂ ਉਡੀਕੇ ਜਾ ਰਹੇ ਵਪਾਰ ਸਮਝੌਤੇ ਦਾ ਐਲਾਨ ਕਰ ਦਿੱਤਾ ਹੈ। ਟਰੰਪ ਨੇ ਕਿਹਾ ਕਿ ਅਮਰੀਕਾ ਨੇ ਭਾਰਤ ਤੇ ਪਰਸਪਰ ਟੈਰਿਫ ਪੰਜਾਹ ਪਰਸੈਂਟ ਤੋਂ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ ਹੈ। ਟਰੰਪ ਨੇ ਸੋਮਵਾਰ ਸਵੇਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਹੈ। ਇਸ ਤੋਂ ਬਾਅਦ ਰਾਤ ਲਗਭਗ ਸਾਢੇ ਦਸ ਵਜੇ ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਟਰੁੱਥ ਤੇ ਵਪਾਰ ਸਮਝੌਤੇ ਦਾ ਐਲਾਨ ਕਰ ਦਿੱਤਾ ਹੈ। ਟਰੰਪ ਨੇ ਦਾਅਵਾ ਕੀਤਾ ਕਿ ਮੋਦੀ ਰੂਸੀ ਤੇਲ ਖਰੀਦਣਾ ਬੰਦ ਕਰਨ ਤੇ ਸਹਿਮਤ ਹੋ ਗਏ ਨੇ ਤੇ ਅਮਰੀਕਾ ਤੋਂ ਹੋਰ ਤੇਲ ਖਰੀਦਣ ਦੇ ਸਮਝੌਤੇ ਨਾਲ ਵੀ ਮੋਦੀ ਸਹਿਮਤ ਹੋਏ ਨੇ। ਟਰੰਪ ਨੇ ਇੱਕ ਲੰਮੀ ਚੌੜੀ ਪੋਸਟ ਟਰੁੱਥ ਸੋਸ਼ਲ ਮੀਡੀਆ ਦੇ ਉੱਤੇ ਪਾਈ ਹੈ, ਜਿਸ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਐਲਾਨ ਕੀਤਾ ਤੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਹੋਈ ਗੱਲਬਾਤ ਨੂੰ ਲੈ ਕੇ ਤਸੱਲੀ ਦਾ ਪ੍ਰਗਟਾਵਾ ਵੀ ਕੀਤਾ। ਡੋਨਲਡ ਟਰੰਪ ਦੇ ਮੁਤਾਬਕ ਜੇਕਰ ਲੋੜ ਪਈ ਤਾਂ ਭਾਰਤ ਵੈਨੇਜ਼ੁਏਲਾ ਤੋਂ ਵੀ ਤੇਲ ਖਰੀਦੇਗਾ। ਭਾਰਤ ਅਮਰੀਕੀ ਖਰੀਦ ਨੀਤੀ ਦੇ ਤਹਿਤ ਅਮਰੀਕਾ ਤੋਂ ਛਿਆਲੀ ਲੱਖ ਕਰੋੜ ਤੋਂ ਵੱਧ ਸਮਾਨ ਖਰੀਦੇਗਾ। ਇਸ ਦੌਰਾਨ ਟਰੰਪ ਦੇ ਐਲਾਨ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਐਕਸ ਤੇ ਪੋਸਟ ਲਿਖੀ ਹੈ। ਭਾਰਤ ਦੇ ਇੱਕ ਦਸ਼ਮਲਵ ਚਾਰ ਅਰਬ ਲੋਕਾਂ ਵੱਲੋਂ ਰਾਸ਼ਟਰਪਤੀ ਟਰੰਪ ਦਾ ਮੋਦੀ ਵੱਲੋਂ ਧੰਨਵਾਦ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਅੰਗਰੇਜ਼ੀ ਦੇ ਵਿੱਚ ਇਹ ਪੋਸਟ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ "Wonderful to speak with my dear friend Donald Trump today. Delighted that made in India product will now have reduced tariff of eighteen percent. Big thanks to President Trump on behalf of one point four billion people of India for this wonderful announcement." ਸੋ ਪ੍ਰਧਾਨ ਮੰਤਰੀ ਮੋਦੀ ਨੇ ਭਾਰਤ ਦੇ ਇੱਕ ਦਸ਼ਮਲਵ ਚਾਰ ਬਿਲੀਅਨ ਲੋਕਾਂ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਇਸ ਕੰਮ ਦੇ ਲਈ ਧੰਨਵਾਦ ਕੀਤਾ। ਡੋਨਲਡ ਟਰੰਪ ਨੇ ਪੰਜਾਹ ਪਰਸੈਂਟ ਤੋਂ ਟੈਰਿਫ ਘਟਾ ਕੇ ਅਠਾਰਾਂ ਪਰਸੈਂਟ ਕੀਤਾ। ਸੋ ਪ੍ਰਧਾਨ ਮੰਤਰੀ ਮੋਦੀ ਨੇ ਭਾਰਤੀ ਨਾਗਰਿਕਾਂ ਵੱਲੋਂ ਧੰਨਵਾਦ ਕੀਤਾ ਡੋਨਲਡ ਟਰੰਪ ਦਾ। ਟਰੰਪ ਨੇ ਪੱਚੀ ਅਪ੍ਰੈਲ ਨੂੰ ਭਾਰਤ ਦੇ ਉੱਤੇ ਪੱਚੀ ਪਰਸੈਂਟ ਪ੍ਰਤੀਕਿਰਿਆ ਟੈਰਿਫ ਲਾਉਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਅਗਸਤ ਦੇ ਵਿੱਚ ਰੂਸ ਤੋਂ ਤੇਲ ਖਰੀਦਣ ਦੇ ਉੱਤੇ ਵੀ ਟਰੰਪ ਦੇ ਵੱਲੋਂ ਅਤਿਰਿਕਤ ਟੈਰਿਫ ਹੈ ਜਿਹੜਾ ਭਾਰਤ ਦੇ ਉੱਤੇ ਲਗਾਇਆ ਗਿਆ ਸੀ। ਸੋ ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਨਿਊਜ਼ ਏਜੰਸੀ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਭਾਰਤ ਤੇ ਸਿਰਫ ਹੁਣ ਅਠਾਰਾਂ ਪਰਸੈਂਟ ਟੈਰਿਫ ਲੱਗੇਗਾ। ਅਮਰੀਕਾ ਰੂਸੀ ਤੇਲ ਖਰੀਦਣ ਤੇ ਲਗਾਏ ਗਏ ਪੱਚੀ ਪਰਸੈਂਟ ਟੈਰਿਫ ਨੂੰ ਵੀ ਹਟਾ ਦੇਵੇਗਾ। ਸੋ ਭਾਰਤ ਅਮਰੀਕਾ ਦੇ ਵਪਾਰਕ ਰਿਸ਼ਤਿਆਂ ਦੇ ਵਿੱਚ ਵੱਡੀ ਡਿਵੈਲਪਮੈਂਟ ਮੰਨੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਵਿਸ਼ਵ ਵਿਆਪੀ ਅਰਥ ਵਿਵਸਥਾ ਜਿਹੜੀ ਹੈ ਉਹ ਇੱਕ ਖਾਸ ਤਰ੍ਹਾਂ ਦੇ ਦਬਾਅ ਦੇ ਵਿੱਚੋਂ ਗੁਜ਼ਰ ਰਹੀ ਹੈ, ਜਿਸ ਦੇ ਵਿੱਚ ਅਮਰੀਕਾ, ਚੀਨ ਅਤੇ ਰੂਸ ਦਰਮਿਆਨ ਕੌਮਾਂਤਰੀ ਵਪਾਰ ਨੂੰ ਲੈ ਕੇ ਸਿੱਧੀ ਵਪਾਰਕ ਜੰਗ ਦੇਖੀ ਜਾ ਰਹੀ ਹੈ। ਅਜਿਹੇ ਵਿੱਚ ਭਾਰਤ ਅਤੇ ਅਮਰੀਕਾ ਦੇ ਵਪਾਰ ਨੂੰ ਵੀ ਇੱਕ ਮਾੜੇ ਦੌਰ ਦੇ ਵਿੱਚ ਮੰਨਿਆ ਜਾ ਰਿਹਾ ਸੀ, ਕਿਉਂਕਿ ਇਸ ਦੌਰਾਨ ਭਾਰਤ ਅਮਰੀਕੀ ਵਪਾਰ ਦੇ ਉੱਤੇ ਵੀ ਅਮਰੀਕੀ ਪਾਬੰਦੀਆਂ ਕਾਰਨ ਵੱਡਾ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ ਸੀ। ਟੈਰਿਫ ਕਾਰਨ ਭਾਰਤੀ ਵਪਾਰੀਆਂ ਨੂੰ ਵੱਡੇ ਨੁਕਸਾਨ ਦਾ ਖਦਸ਼ਾ ਪੈਦਾ ਹੋਇਆ ਸੀ। ਪਿੱਛੇ ਜਿਹੇ ਪ੍ਰਧਾਨ ਮੰਤਰੀ ਮੋਦੀ Punjab ਆਏ ਸਨ ਦੋ ਦਿਨ ਪਹਿਲਾਂ ਤੇ ਉਹਨਾਂ ਨੇ ਵੱਡਾ ਐਲਾਨ ਕੀਤਾ ਸੀ ਕਿ Punjab ਦੇ ਵਪਾਰੀਆਂ ਨੂੰ ਫਾਇਦਾ ਹੋਵੇਗਾ, ਖਾਸ ਤੌਰ ਤੇ ਕੌਮਾਂਤਰੀ ਵਪਾਰ ਨੂੰ ਲੈ ਕੇ। ਤੇ ਹੁਣ ਜੇਕਰ ਅਮਰੀਕਾ ਵੱਲੋਂ ਅਠਾਰਾਂ ਪਰਸੈਂਟ ਕੀਤਾ ਗਿਆ ਪੰਜਾਹ ਪਰਸੈਂਟ ਤੋਂ ਘਟਾ ਕੇ, ਤਾਂ ਨਿਸ਼ਚਿਤ ਤੌਰ ਤੇ ਵਪਾਰੀ ਵਰਗ ਦਾ ਫਾਇਦਾ ਹੋਵੇਗਾ। ਸੰਭਾਵੀ ਨੁਕਸਾਨ ਤੋਂ ਵਪਾਰੀ ਵਰਗ ਦਾ Punjab ਅਤੇ ਪੂਰੇ ਭਾਰਤ ਦੇ ਵਿੱਚ ਬਚਾਅ ਹੋਵੇਗਾ, ਕਿਉਂਕਿ ਅਮਰੀਕਾ ਤੋਂ ਅਮਰੀਕਾ ਨੂੰ ਭਾਰਤ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਨਿਰਯਾਤ ਆ ਉਹ ਕੀਤਾ ਜਾਂਦਾ ਹੈ, ਐਕਸਪੋਰਟ ਕੀਤਾ ਜਾਂਦਾ ਹੈ। ਸੋ ਇਸ ਨੂੰ ਦੋਹਾਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਦੇ ਵਿੱਚ ਇੱਕ ਵੱਡੀ ਪੁਲਾਂਘ ਮੰਨਿਆ ਜਾ ਸਕਦਾ ਹੈ। ਰਿਸ਼ਤਿਆਂ ਦੇ ਵਿੱਚ ਜਿਹੜੀ ਪਿਛਲੇ ਸਮੇਂ ਦੇ ਵਿੱਚ ਖਟਾਸ ਆਈ ਸੀ ਵਪਾਰਕ ਰਿਸ਼ਤਿਆਂ ਦੇ ਵਿੱਚ, ਉਸ ਦੇ ਵਿੱਚ ਇੱਕ ਚੰਗੀ ਡਿਵੈਲਪਮੈਂਟ ਮੰਨਿਆ ਜਾ ਸਕਦਾ। ਸੋ ਪ੍ਰਧਾਨ ਮੰਤਰੀ ਮੋਦੀ ਵੱਲੋਂ ਡੋਨਲਡ ਟਰੰਪ ਦਾ ਇਸ ਕੰਮ ਦੇ ਲਈ ਅਠਾਰਾਂ ਪਰਸੈਂਟ ਟੈਰਿਫ ਕੀਤੇ ਜਾਣ ਨੂੰ ਲੈ ਕੇ ਧੰਨਵਾਦ ਕੀਤਾ ਗਿਆ।